ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਮਾਨਸਾ, ਬੁਢਲਾਡਾ ਆਪਣਾ ਜੀ, ਪਿੰਡ ਕਲੀਪੁਰ ਰੋਡ ਦੇ ਉੱਤੇ ਰਤੀਆ ਰੋਡ ਨੂੰ ਜਾਂਦੇ ਆ। ਆਪਣਾ ਚੜ੍ਹਦੀ ਕਲਾ car ਬਾਜ਼ਾਰ। ਇੱਥੇ ਆਪਣਾ ਤਸੱਲੀ ਬਖਸ਼ ਕੋਈ ਵੀ ਗੱਡੀ, ਮਰੂਤੀ ਜਿੰਨ, ਸਕਾਰਪੀਓ, ਕੋਈ ਵੀ ਗੱਡੀ ਲੈਣੀ ਹੋਵੇ ਤਾਂ ਆਪਣੇ ਭਾਈ ਸਾਹਿਬ ਇੱਥੇ ਪਾਲ ਸਿੰਘ, ਕਾਕਾ ਸਿੰਘ, ਗੁਰਪਿਆਰ ਸਿੰਘ, ਇਹਨਾਂ ਨੂੰ ਆਪਾਂ ਮਿਲ ਸਕਦੇ ਹਾਂ। ਕੋਈ ਵੀ ਗੱਡੀ ਦੇ ਵਿੱਚ ਹੋਵੇ ਜਾਂ ਕਿਸੇ ਗੱਡੀ ਵੇਚਣੀ ਹੋਵੇ, ਵੇਚਣੀ ਹੋਵੇ, ਚਿੱਟਾ ਮਾਡਲ ਲੈਣਾ ਹੋਵੇ, ਨਵੀਂ ਗੱਡੀ ਲੈਣੀ ਹੋਵੇ, ਵਧੀਆ ਇੰਜਨ ਵਾਲੀਆਂ ਵਧੀਆ ਗੱਡੀਆਂ ਤਸੱਲੀ ਬਖਸ਼ ਇਮਾਨਦਾਰ ਬੰਦੇ ਨੇ।
ਆਲਟੋ, ਆਲਟੋ।
ਗੁਰਪਿਆਰ ਸਿੰਘ ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਨੇ ਜੀ, ਇਮਾਨਦਾਰੀ ਨਾਲ ਚੀਜ਼ ਦਿੰਦੇ ਨੇ।
ਸਹੀ ਹੈ, ਸਹੀ ਹੈ।
ਨੰਬਰ ਬੋਲ ਦੇ।
ਨੰਬਰ ਹੈਗਾ ਇਹਨਾਂ ਦਾ ਜੀ ਆਪਣਾ 9872302088। ਅਗਲਾ ਨੰਬਰ ਹੈ ਜੀ
ਸਾਫ ਸਾਫ ਗੱਡੀਆਂ ਲਿਆਵਾਂਗੇ ਖਿੱਚ ਕੇ।
47205। ਹਰ ਸ਼ਨੀਵਾਰ ਦੁਕਾਨ ਬੰਦ ਰਹਿੰਦੀ ਹੈ ਜੀ।
ਹਰ ਸ਼ਨੀਵਾਰ।
ਇੱਥੇ ਮੇਨ ਜਿਹੜੇ ਦਫ਼ਤਰ 'ਚ ਤੁਹਾਨੂੰ ਮਿਲਣਗੇ, ਪਾਲ ਸਿੰਘ ਤੇ ਕਾਕਾ ਸਿੰਘ ਬੈਠੇ ਹੁੰਦੇ ਜੀ। ਜਦੋਂ ਮਰਜ਼ੀ ਆਓ ਜੀ, ਆਪਦਾ ਟਰਾਈ ਲੈ ਕੇ ਗੱਡੀ। ਬਾਕੀ ਇੰਜਣਾਂ ਦਾ ਕੰਮ ਵੀ ਆਪ ਜਾਣਦੇ ਨੇ।
ਆਹ ਰੋਡ ਇੱਧਰ ਜਾਂਦਾ ਰਤੀਏ ਨੂੰ, ਰਤੀਏ ਨੂੰ।
ਬੋਹਾ ਰੋਡ ਰਤੀਆ।
ਬੋਹਾ ਰੋਡ ਰਤੀਆ।
ਕੱਟ ਕਰ ਦੇ, ਕੱਟ ਕਰ ਦੇ। ਬਸ ਬੋਲਦੇ, ਵਿੱਚ ਨਹੀਂ ਬੋਲਿਆ ਕਰਦੇ। ਜਦੋਂ ਮੈਂ ਰੋਡ ਦੱਸ ਹੀ ਦਿੱਤਾ, ਤੂੰ ਦੂਰੀ ਵਾਰ।